ਖਡੂਰ ਸਾਹਿਬ ਸੀਟ ਦੀ ਆਪਾਂ ਗੱਲਬਾਤ ਕਰ ਲੈਣੇ ਹੈਗੇ ਆ, ਜਿੱਥੇ ਕਿ ਭਾਜਪਾ ਦੇ ਵੱਲੋਂ ਵੀ ਇੱਕ ਤਰ੍ਹਾਂ ਦਾ ਆਪਾਂ ਕਹੀਏ ਕਿ ਪੰਥਕ ਚਿਹਰਾ ਜਿਹੜਾ ਹੈਗਾ ਮਨਜੀਤ ਸਿੰਘ ਮੰਨਾ, ਉਹ ਦਿੱਤਾ ਗਿਆ ਹੈ। ਕਾਂਗਰਸ ਵੱਲੋਂ ਜੇ ਅਨਾਉਂਸਮੈਂਟ ਹੋਣੀ ਬਾਕੀ ਹੈ। aam aadmi party ਵੱਲੋਂ ਜਿਹੜਾ ਲਾਲਜੀਤ ਸਿੰਘ ਭੁੱਲਰ, ਉਹ ਚੋਣ ਮੈਦਾਨ ਦੇ ਵਿੱਚ ਨੇ। ਉਹਨਾਂ ਦੇ ਨਾਲ ਰੀਸੈਂਟ ਜਿਹੜੀ ਕੰਟਰੋਵਰਸੀ ਵੀ ਜਿਹੜੀ ਹੋਈ ਸੀ। ਸਰਦਾਰ avtar singh ਜੀ, ਵਿਰਸਾ ਸਿੰਘ ਵਲਟੋਹਾ ਦਾ ਤੁਸੀਂ ਕਿਹਾ ਵੀ ਨਾਮ ਅਜੇ ਚੱਲਦਾ ਪਿਆ ਹੈ, ਕੀ ਕਹੋਗੇ ਇਸ ਸੀਟ ਦਾ? ਇਹ ਪੰਥਕ ਸੀਟ ਜਿਹੜੀ ਹੈ ਮੰਨੀ ਜਾਂਦੀ ਹੈ।
ਹਾਂਜੀ, ਸੋ ਇਹ ਪੰਥਕ ਸੀਟ ਹੈਗੀ ਆ ਬਹੁਤ। ਆਪਾਂ ਕਹਿ ਸਕਦੇ ਵੀ ਪਿਛਲੀ ਵਾਰੀ ਤੁਸੀਂ ਦੇਖੋ ਬੀਬੀ ਜਗੀਰ ਕੌਰ ਹੁਣੀ ਖੜੇ ਸੀ ਇੱਥੋਂ, ਉਹਨਾਂ ਨੂੰ 3 ਲੱਖ 10-15 ਹਜ਼ਾਰ ਦੇ ਕਰੀਬ ਵੋਟ ਪਈ ਸੀ। ਬੀਬੀ ਪਰਮਜੀਤ ਕੌਰ ਖਾਲੜਾ ਨੂੰ 2,85,000 ਵੋਟ ਪਈ ਸੀ। It means ਦੋਹਾਂ ਦੀ ਵੋਟ ਮਿਲਾ ਕੇ ਜਿਹੜੀ ਪੰਥਕ ਆ 5 ਲੱਖ 5 ਲੱਖ 6.5 5 5.5 ਦੇ ਲਾਗੇ ਆ, 6 ਲੱਖ ਦੇ ਕਰੀਬ ਆ ਜਿਹੜੀ ਵੋਟ ਬਣ ਜਾਂਦੀ ਹੈਗੀ ਆ।
ਉਹ 6 6.5 ਲੱਖ ਜੀ ਬਣ ਜਾਂਦੀ ਹੈ।
ਜਸਬੀਰ ਸਿੰਘ ਡਿੰਪਾ ਨੂੰ 4 ਲੱਖ ਦੇ ਕਰੀਬ ਵੋਟ ਪਈ ਆ। ਸੋ it ਮੀਨਸ 10 ਲੱਖ ਵੋਟ ਆ ਉੱਥੇ, 10 ਚੋਂ 6 ਲੱਖ ਪੰਥਕ ਆ।
ਤੇ ਉਹ ਜੇਤੂ ਹੋ ਗਏ। 6 ਪੰਥਕ ਆ।
ਹੁਣ 6 ਲੱਖ ਪੰਥਕ ਚੋਂ ਜੇ ਤਾਂ ਇੱਕ ਜਜ਼ਬੇ ਵਾਲਾ ਉਮੀਦਵਾਰ ਹੀ ਖੜਾ ਹੁੰਦਾ ਤਾਂ ਉਹ ਸਾਰੀ ਕੈਪਚਰ, ਉਹ ਬੀਬੀ ਜਗੀਰ ਕੌਰ ਵਾਲੀ ਵੀ ਤੇ ਬੀਬੀ ਪਰਮਜੀਤ ਕੌਰ ਖਾਲੜਾ ਵਾਲੀ ਵੀ।
ਖਾਲੜਾ ਵਾਲੇ ਵੀ ਜੀ।
ਹੁਣ ਹਾਲੇ ਸਾਨੂੰ ਬੀਬੀ ਪਰਮਜੀਤ ਕੌਰ ਖਾਲੜਾ ਦਾ ਇਨੀਸ਼ੀਅਲੀ ਨਹੀਂ ਪਤਾ ਲੱਗ ਰਿਹਾ, ਵੈਸੇ ਉਹ ਨਹੀਂ ਇੰਟਰਸਟਿਡ ਹੈਗੇ ਹਨਾ।
ਹੂੰ
ਜੇ ਉੱਥੋਂ ਪੰਥਕ ਧਿਰਾਂ ਕੋਈ ਵੀ ਇਸ ਤਰ੍ਹਾਂ ਦਾ ਕੈਂਡੀਡੇਟ ਦੇ ਦਿੰਦੀਆਂ ਹੈਗੀਆਂ, ਸਿਮਰਨਜੀਤ ਸਿੰਘ ਮਾਨ ਜਾਂ ਕੋਈ ਹੋਰ ਬੰਦਾ ਜਿਹਦਾ ਚੰਗੀ ਫੇਸ ਵੈਲਿਊ ਹੋਵੇ ਬੀਬੀ ਪਰਮਜੀਤ ਕੌਰ ਖਾਲੜਾ ਵਰਗੀ, ਜੇ 2,85,000 ਨਹੀਂ ਤਾਂ ਘੱਟੋ ਘੱਟ 2 ਲੱਖ ਵੋਟ ਉਹ ਲੈ ਕੇ ਜਾ ਸਕਦਾ।
ਹੂੰ ਹੂੰ ਜੀ ਜੀ ਹੂੰ ਔਰ ਇਸ ਵਾਰ ਭਾਜਪਾ ਨੇ ਵੀ ਵੋਟ ਉੱਥੋਂ ਕੱਟਣੀ ਹੈਗੀ ਆ, ਜਾਂ ਮਤਲਬ ਇੱਥੇ ਫਿਰ ਉੱਥੇ ਮਤਲਬ ਇੱਥੇ ਚਾਹੀਦਾ ਤਾਂ ਹੈਗਾ ਨਾ ਕਿ ਕੋਈ ਪਿਛਲੀ ਵਾਰੀ ਆਪਾਂ ਬੀਬੀ ਪਰਮਜੀਤ ਕੌਰ ਖਾਲੜਾ ਹੋਣਾ ਨੂੰ ਜਿਹੜੀ ਵੋਟ ਪਈ ਆ, ਉਹਨੂੰ ਐਜ਼ ਏ ਆਪਾਂ ਵਿਕਟਰੀ ਲਈਏ, ਨਾ ਕਿ ਆਪਾਂ ਇਹ ਲਈਏ ਵੀ ਉਹ ਹਾਰ ਗਏ ਹੈਗੇ ਆ।
ਕੱਟਣੀ ਹੈਗੀ ਆ। ਹਾਂਜੀ, ਨਾ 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 ਨਾ, ਹਾਂਜੀ, ਹੂੰ
ਉਹ ਵੋਟ ਸ਼ੇਅਰ ਨੂੰ ਹੋਰ ਵਧਾਇਆ ਜਾਵੇ ਕਿ ਲੋਕਾਂ ਦਾ ਜਿਹੜਾ ਪੰਥਕ ਜਜ਼ਬਾ ਉੱਭਰ ਕੇ ਆਵੇ, ਨਾ ਕਿ ਅਕਾਲੀ ਭਾਜਪਾ ਦੇ ਗੱਠਜੋੜ 'ਚ ਜਾਵੇ। ਇਹ ਇੱਥੇ ਕੰਮ ਮੇਰਾ ਖਿਆਲ ਹੋਣ ਦੀ ਲੋੜ ਹੈਗੀ ਆ।
ਹਾਂ, ਬਿਲਕੁਲ ਬਿਲਕੁਲ। ਸੋ ਇੱਥੋਂ ਕੋਈ ਬਹੁਤ ਹੀ ਜਜ਼ਬੇ ਵਾਲਾ ਜਿਹੜਾ ਗੁਰਸਿੱਖ ਸਿੱਖ ਲੀਡਰ ਹੋਵੇ, ਤੁਹਾਨੂੰ ਉਹ ਹੈ ਜਿਹੜਾ ਖੜਾ ਕਰਨਾ ਪਵੇਗਾ ਵੀ ਕੋਈ ਵੀ ਚੰਗਾ, ਜਿਹਦੀ ਇੱਕ ਆਪਾਂ ਕਹਿ ਸਕਦੇ ਆ ਵੀ ਬੜਾ ਇਮਾਨਦਾਰ, ਜਜ਼ਬੇ ਵਾਲਾ ਔਰ ਜਿਹਦੀ ਸੇ ਹੈ ਪੰਥਕ ਹਲਕੇ ਵਿੱਚ ਨਾ, ਕੋਈ ਵਿਦਵਾਨ ਹੋਵੇ, ਕੋਈ ਚੰਗਾ ਪੰਥਕ ਲੀਡਰ ਹੋਵੇ, ਜੇ ਉਹ ਖੜਾ ਕਰ ਦਿੱਤਾ ਜਾਵੇ, ਜਿਸ ਤਰ੍ਹਾਂ ਦਾ ਸਟੇਟਸ ਬੀਬੀ ਜੀ ਦਾ ਸੀਗਾ ਪਰਮਜੀਤ ਕੌਰ ਖਾਲੜਾ ਦਾ, ਸੋ ਉਸ ਸਟੇਟਸ ਦੇ ਬੰਦੇ ਆ ਜਿਹੜੇ ਜੇ ਖੜਾ ਕਰ ਦਿੱਤਾ ਜਾਵੇ ਤੇ ਮੁੜ ਕੇ ਉੱਥੇ ਡਟ ਕੇ ਕੰਮ ਕਰਿਆ ਜਾਵੇ।
ਹੂੰ ਜੀ ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਇੱਕੋ ਹੀ ਸੀਟ ਤੇ ਜਿਹੜੀਆਂ ਸਾਰੀਆਂ ਪੰਥਕ ਧਿਰਾਂ ਨੇ, ਜਿੰਨੇ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹਮਾਇਤੀ ਆ, ਦੀਪ ਸਿੱਧੂ ਦੇ ਹਮਾਇਤੀ ਆ ਜਾਂ ਮਾਨ ਸਾਹਿਬ ਦੇ ਹਮਾਇਤੀ ਆ, ਜਿੰਨੀਆਂ ਪੰਥਕ ਧਿਰਾਂ ਨੇ ਇੱਕ ਸਾਂਝਾ ਉਮੀਦਵਾਰ ਖੜਾ ਕਰਕੇ ਜੇ ਉੱਥੇ ਫੀਲਡ ਕਰ ਦਿੰਦੇ ਆ ਔਰ ਪਿੰਡ-ਪਿੰਡ ਜਾ ਕੇ ਉਸ ਪੰਥਕ ਉਮੀਦਵਾਰ ਲਈ ਜੇ ਉਹ ਕੰਮ ਕਰਦੇ ਆ, ਤਾਂ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਆ ਪੰਥਕ ਧਿਰਾਂ ਹਥਿਆ ਸਕਦੀਆਂ ਨੇ, ਹਨਾ।
ਜੀ ਜੀ ਹੂੰ ਹੂੰ ਜੀ ਜੀ ਹੂੰ ਹੂੰ
ਸੋ ਉਹਦੇ ਚੋਂ ਜਿਹੜੀਆਂ ਈਵਨ ਅਕਾਲੀ ਦਲ ਵੀ ਹਾਰ ਸਕਦਾ ਹੈ, ਕਾਂਗਰਸ ਵੀ ਤੇ aam aadmi party ਵੀ, ਕਿਉਂਕਿ ਕਾਂਗਰਸ ਦੀ ਪੈਟ ਵੋਟ ਜਿਹੜੀ ਮੈਕਸਿਮਮ ਪੈ ਸਕਦੀ ਹੈ 4 ਲੱਖ ਹੈ, 4,10,000 ਜਸਵੀਰ ਸਿੰਘ ਡਿੰਪਾ ਨੂੰ ਪਈ ਆ।
ਜੀ ਜੀ ਹੂੰ ਜੀ ਜੀ
it means 6 ਤੋਂ ਲੈ ਕੇ 6.25 ਤੱਕ ਵੋਟ ਹੁਣ ਵਧੀਆ ਵੀ ਹੋਣਗੀਆਂ।
ਹੂੰ
ਪਿਛਲੇ 5 ਸਾਲਾਂ 'ਚ ਜਿਹੜੇ ਨਵੇਂ ਬੱਚੇ ਵੋਟਰ ਬਣੇ ਆ, ਉਹਨਾਂ ਦੀ 50,000 60,000 ਵੋਟ ਵਧੀ ਵੀ ਹੋਊਗੀ।
ਹੂੰ ਜੀ ਜੀ ਹੂੰ
it means 6.5 ਤੋਂ 7 ਦੇ ਕਰੀਬ ਤੱਕ ਜਿਹੜੀ ਹੈਗੀ ਆ ਇੱਕ ਐਂਟੀ ਕਾਂਗਰਸ ਵੋਟ ਪਈ ਆ, ਜਿਹਨੂੰ ਪੰਥ ਕੈਪਚਰ ਕਰ ਸਕਦਾ।
ਹੂੰ ਜੀ ਹੂੰ
aam aadmi party ਦੀ ਬਹੁਤ ਜ਼ਿਆਦਾ ਵੋਟ ਨਹੀਂ ਹੈ ਉੱਥੇ, 1 ਲੱਖ ਤੋਂ ਕਰੀਬ 1 ਲੱਖ 1.25 ਲੱਖ ਦੇ ਕਰੀਬ ਹੈ ਜਿਹੜੀ ਪੈਟ ਵੋਟ ਆ, ਆਖਰੀ ਟਾਈਮਾਂ 'ਚ ਆ ਕੇ ਵੋਟ ਤਬਦੀਲ ਹੋ ਜਾਵੇ ਤਾਂ aam aadmi party ਲਈ ਕੁਝ ਹੋ ਸਕਦਾ, ਵਰਨਾ ਇਹ ਪੰਥਕ ਹਲਕਾ।
ਹੂੰ ਹੂੰ